ਪਤਿਤ ਪਾਵਨ ਜਾਗਤ ਜੋਤ ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਨਾਵੈ ਕੀ ਕੀਮਤ ਮਿੱਤ ਕਹੀ ਨਾ ਜਾਏ। ਮਿੱਤ ਦਾ ਮਤਲਬ ਹੁੰਦਾ ਮਾਪਣਾ, ਮਰਿਆਦਾ। ਸਤਿਗੁਰੂ ਜੀ ਸਮਝਾਉਂਦੇ ਨੇ ਵੀ ਭਾਈ ਇਹ ਦੱਸਿਆ ਨਹੀਂ ਜਾ ਸਕਦਾ, ਇਹ ਮਾਪਿਆ ਨਹੀਂ ਜਾ ਸਕਦਾ ਕਿ ਪਰਮਾਤਮਾ ਦਾ ਨਾਮ ਕਿਸ ਮੁੱਲ ਤੋਂ ਮਿਲ ਸਕਦਾ ਹੈ, ਇਹ ਨਾਮ ਕਿਤਨੀ ਤਾਕਤ ਵਾਲਾ ਹੈ, ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਮਹਾਰਾਜ ਕਹਿੰਦੇ ਵੀ ਜਿਨ੍ਹਾਂ ਮਨੁੱਖਾਂ ਨੇ ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ, ਵੀ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਉਹ ਭਾਗਾਂ ਵਾਲੇ ਹਨ। ਗੁਰਮਤਿ ਸਾਚੀ ਸਾਚਾ ਵਿਚਾਰ। ਸਾਚੀ ਦਾ ਮਤਲਬ ਹੁੰਦਾ ਅਟੱਲ, ਕਦੇ ਉਕਾਈ ਨਾ ਖਾਣ ਵਾਲੀ। ਸਾਚਾ ਵਿਚਾਰ ਸਦਾ ਥਿਰ ਪਰਮਾਤਮਾ ਦੇ ਗੁਣਾਂ ਦਾ ਵਿਚਾਰ। ਮਹਾਰਾਜ ਕਹਿੰਦੇ ਵੀ ਜਿਹੜਾ ਮਨੁੱਖ ਕਦੇ ਉਕਾਈ ਨਾ ਖਾਣ ਵਾਲੀ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਦਾ ਹੈ, ਉਹ ਮਨੁੱਖ ਸਦਾ ਥਿਰ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਆਪਣੇ ਅੰਦਰ ਵਸਾ ਲੈਂਦਾ ਹੈ। ਆਪੇ ਬਖਸ਼ੇ ਦੇ ਵਿਚਾਰ, ਪਰ ਇਹ ਵਿਚਾਰ ਜਿਹੜੀ ਹੈ ਉਹ ਪਰਮਾਤਮਾ ਉਸ ਨੂੰ ਹੀ ਦਿੰਦਾ ਜਿਸ ਉੱਤੇ ਆਪ ਬਖਸ਼ਿਸ਼ ਕਰਦਾ ਹੈ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ। ਅਚਰਜ ਦਾ ਮਤਲਬ ਹੈ ਹੈਰਾਨ ਕਰਨ ਵਾਲਾ। ਸਤਿਗੁਰ ਸਮਝਾਉਂਦੇ ਨੇ ਵੀ ਭਾਈ ਪਰਮਾਤਮਾ ਦਾ ਨਾਮ ਹੈਰਾਨ ਕਰਨ ਵਾਲੀ ਤਾਕਤ ਵਾਲਾ ਹੈ, ਪਰ ਇਹ ਨਾਮ ਪਰਮਾਤਮਾ ਆਪ ਹੀ ਕਿਸੇ ਵਡਭਾਗੀ ਨੂੰ ਸੁਣਾਉਂਦਾ ਹੈ। ਕਲੀ ਕਾਲ ਵਿੱਚ ਗੁਰਮੁਖ ਪਾਏ। ਕਲੀ ਕਾਲ ਵਿੱਚ ਦਾ ਮਤਲਬ ਝਗੜਿਆਂ ਭਰੇ ਜੀਵਨ ਸਮੇਂ ਵਿੱਚ, ਇਸ ਝਗੜਿਆਂ ਭਰੇ ਜੀਵਨ ਸਮੇਂ ਵਿੱਚ ਉਹੀ ਮਨੁੱਖ ਹਰੀ ਨਾਮ ਪ੍ਰਾਪਤ ਕਰਦਾ ਹੈ ਜੋ ਗੁਰੂ ਦੇ ਸਨਮੁਖ ਰਹਿੰਦਾ ਹੈ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਮ ਦਾ ਮਤਲਬ ਹੈ ਅਸੀਂ ਜੀਵ, ਮਨ ਮਾਹੇ ਵੀ ਮਨ ਵਿੱਚ ਵਿਚਾਰ ਕਰਕੇ ਵੇਖੀਏ ਕਿ ਭਾਈ ਅਸੀਂ ਆਪਣੇ ਮਨ ਵਿੱਚ ਇਹ ਗੱਲ ਨੂੰ ਗਹੁ ਨਾਲ ਵਿਚਾਰੀਏ ਤਾਂ ਇਸ ਹਉਮੈ ਦੇ ਕਾਰਨ ਅਸੀਂ ਨਿਰੋਲ ਮੂਰਖ ਹਾਂ। ਕਿਉਂ? ਹਉਮੈ ਵਿੱਚ ਸਭ ਕਾਰ ਕਮਾਏ, ਕਿਉਂਕਿ ਅਸੀਂ ਜੀਵ ਆਪਣਾ ਹਰੇਕ ਕੰਮ ਜਿਹੜਾ ਹਉਮੈ ਦੇ ਆਸਰੇ ਕਰਦੇ ਹਾਂ। ਗੁਰ ਪ੍ਰਸਾਦੀ ਹਉਮੈ ਜਾਏ, ਤੇ ਗੁਰੂ ਕਿਰਪਾ ਕਰੇ ਇਹ ਹਉਮੈ ਸਾਡੇ ਅੰਦਰੋਂ ਦੂਰ ਹੋ ਜਾਏ। ਇਹ ਗੁਰੂ ਦੀ ਕਿਰਪਾ ਨਾਲ ਹੀ ਹਉਮੈ ਜਿਹੜੀ ਹੈ ਇਹ ਦੂਰ ਹੋ ਸਕਦੀ ਹੈ। ਆਪੇ ਬਖਸ਼ੇ ਲਏ ਮਿਲਾਏ, ਗੁਰੂ ਵੀ ਉਸੇ ਨੂੰ ਮਿਲਾਉਂਦਾ ਜਿਸ ਉੱਤੇ ਪਰਮਾਤਮਾ ਆਪ ਹੀ ਮਿਹਰ ਕਰਦਾ ਹੈ। ਵਿਖਿਆ ਕਾ ਧਨ ਬਹੁਤੇ ਅਭਿਮਾਨ, ਵਿਖਿਆ ਕਹਿੰਦੇ ਨੇ ਮਾਇਆ ਨੂੰ, ਅਭਿਮਾਨ ਦਾ ਮਤਲਬ ਹੈ ਹੰਕਾਰ। ਸਤਿਗੁਰ ਕਹਿੰਦੇ ਭਾਈ ਇਹ ਦੁਨੀਆ ਵਾਲਾ ਜਿਹੜਾ ਮਾਇਆ ਦਾ ਧਨ ਹੈ, ਇਹ ਮਨੁੱਖ ਦੇ ਮਨ ਵਿੱਚ ਬੜਾ ਹੰਕਾਰ ਪੈਦਾ ਕਰਦਾ ਹੈ। ਹੰਕਾਰ ਡੁੱਬੇ ਨਾ ਪਾਵੇ ਮਾਨ, ਤੇ ਜਿਹੜਾ ਮਨੁੱਖ ਹੰਕਾਰ ਵਿੱਚ ਡੁੱਬਾ ਰਹਿੰਦਾ ਹੈ, ਉਹ ਕਹਿੰਦੇ ਪਰਮਾਤਮਾ ਦੀ ਹਜ਼ੂਰੀ ਵਿੱਚ ਕਦੇ ਆਦਰ ਕਦੇ ਮਾਣ ਨਹੀਂ ਪਾਉਂਦਾ। ਆਪ ਛੋੜ ਸਦਾ ਸੁਖ ਹੋਈ, ਆਪ ਦਾ ਮਤਲਬ ਹੈ ਆਪਾ ਭਾਵ। ਮਹਾਰਾਜ ਕਹਿੰਦੇ ਭਾਈ ਆਪਾ ਭਾਵ ਛੱਡ ਕੇ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ। ਹਉਮੈ ਹੰਕਾਰ ਛੱਡੀਏ, ਆਪਣਾ ਆਪਾ ਭਾਵ ਛੱਡੀਏ, ਔਰ ਆਪ ਛੋੜ ਸਦਾ ਸੁਖ ਹੋਈ। ਸਤਿਗੁਰ ਕਹਿੰਦੇ ਵੀ ਇਹ ਹਉਮੈ ਨੂੰ ਛੱਡ ਕੇ, ਆਪਾ ਭਾਵ ਨੂੰ ਛੱਡ ਕੇ ਸਦਾ ਹੀ ਆਨੰਦ ਬਣਿਆ ਰਹਿੰਦਾ, ਸੁੱਖ ਹੀ ਸੁੱਖ ਹਨ। ਕਿਉਂ? ਗੁਰਮਤਿ ਸਾਲਾਹੀ ਸਚ ਸੋਈ। ਸਤਿਗੁਰ ਕਹਿੰਦੇ ਵੀ ਗੁਰੂ ਦੀ ਮੱਤ ਲੈ ਕੇ ਉਹ ਸਦਾ ਥਿਰ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ। ਆਪੇ ਸਾਜੇ ਕਰਤਾ ਸੋਏ। ਸਤਿਗੁਰ ਸਮਝਾਉਂਦੇ ਨੇ ਭਾਈ ਉਹ ਕਰਤਾਰ ਜਿਹੜਾ ਹੈ, ਉਹ ਮਾਲਕ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ, ਸਾਜਣ ਵਾਲਾ ਹੈ। ਤਿਸ ਬਿਨ ਦੂਜਾ ਅਵਰ ਨ ਕੋਏ, ਔਰ ਉਸ ਤੋਂ ਬਿਨਾਂ ਹੋਰ ਕੋਈ ਇਹੋ ਜਿਹੀ ਅਵਸਥਾ ਵਾਲਾ ਨਹੀਂ ਹੈ। ਜਿਸ ਸੱਚ ਲਾਏ ਸੋਈ ਲਾਗੈ, ਉਹ ਕਰਤਾਰ ਜਿਸ ਮਨੁੱਖ ਨੂੰ ਆਪਣੇ ਸਦਾ ਥਿਰ ਨਾਮ ਵਿੱਚ ਜੋੜਦਾ, ਉਹੀ ਮਨੁੱਖ ਨਾਮ ਸਿਮਰਨ ਵਿੱਚ ਲੱਗਦਾ ਹੈ। ਨਾਨਕ ਨਾਮ ਸਦਾ ਸੁਖ ਆਗੈ, ਹੇ ਨਾਨਕ ਵੀ ਜਿਹੜਾ ਮਨੁੱਖ ਨਾਮ ਵਿੱਚ ਲੱਗਦਾ ਹੈ ਉਸ ਨੂੰ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਆਓ ਗੁਰੂ ਸਾਹਿਬ ਕਿਰਪਾ ਕਰਨ, ਪਰਮਾਤਮਾ ਦੇ ਨਾਮ ਦਾ ਆਨੰਦ ਸਾਨੂੰ ਸਭ ਨੂੰ ਆ ਜਾਏ, ਆਨੰਦਿਤ ਹੋ ਜਾਈਏ, ਸਾਡੇ ਅੰਦਰੋਂ ਹਉਮੈ ਲਬ ਲੋਭ ਅਹੰਕਾਰ ਦੂਰ ਹੋ ਜਾਏ ਔਰ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਕਿਣਕਾ ਏਕ ਜਿਸ ਜੀਵ ਵਸਾਵੈ, ਕਿਣਕਾ ਮਾਤਰ ਨਾਮ ਦਾ ਸ਼ਬਦ ਸਾਡੇ ਹਿਰਦੇ ਵਿੱਚ ਵਸ ਜਾਏ, ਤਾਂ ਕਿ ਮਹਿਮਾ ਗਣੀ ਨਾ ਆਵੇ। ਗੁਰੂ ਸਾਹਿਬ ਕਿਰਪਾ ਕਰਨ, ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ।
ਸਤਿਗੁਰ ਕਿਰਪਾ ਕਰਨ, ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨੂੰ ਆਪ ਸਭ ਦੇ ਮਨ ਨੂੰ ਪ੍ਰੇਰ ਕੇ ਸੇਵਾ ਆਪ ਲੈ ਲੈਣ, ਇਹ ਅਰਦਾਸ ਨਿਤ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।